ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਿਵਸੀਰਤ ਕੌਰ। ਅਮਰੀਕਾ ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਗੁਟੇਰਸ ਨੇ ਕਿਹਾ ਕਿ ਵਿਸ਼ਵ ਮੁੱਦਿਆਂ ਨੂੰ ਕਿਸੇ ਵੀ ਦੇਸ਼ ਦੁਆਰਾ ਇਕੱਲੇ ਹੱਲ ਨਹੀਂ ਕੀਤਾ ਜਾ ਸਕਦਾ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਨਵੇਂ ਟੈਰਿਫ ਲਗਾਉਣ ਦੀ ਚੇਤਾਵਨੀ ਦਿੱਤੀ ਹੈ। ਇਹ ਟੈਰਿਫ ਕੂਬਾ ਨੂੰ ਤੇਲ ਸਪਲਾਈ ਕਰਨ ਵਾਲੇ ਦੇਸ਼ਾਂ ਲਈ ਟੈਰਿਫ ਵਧਾਏ ਜਾਣਗੇ, ਇਹ ਕਿਹਾ ਜਾ ਰਿਹਾ ਹੈ। ਖੇਤਰਾਂ ਵਿੱਚ ਰਾਜਨੀਤਿਕ ਤਣਾਅ ਵੱਧ ਸਕਦਾ ਹੈ। ਯੂਕਰੇਨ ਰਸ਼ੀਆ ਯੁੱਧ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਚੁੱਕੀਆਂ ਨੇ। ਰੂਸ ਨੇ ਯੂਕਰੇਨ ਦੇ ਰਾਸ਼ਟਰਪਤੀ ਵੋਲੋਡੀਮੀਰ ਜ਼ੇਲੈਂਸਕੀ ਨੂੰ ਮਾਸਕੋ ਸੱਦਾ ਦਿੱਤਾ ਹੈ। ਦੋਵਾਂ ਦੇਸ਼ਾਂ ਵਿਚਕਾਰ ਸ਼ਾਂਤੀ ਗੱਲਬਾਤ ਇਸ ਸੱਦੇ ਦਾ ਉਦੇਸ਼ ਹੋਵੇਗੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਅੰਤਰਰਾਸ਼ਟਰੀ ਰਾਜਨੀਤੀ ਵਿੱਚ ਇੱਕ ਵੱਡੀ ਚਿੰਤਾ ਉੱਭਰ ਕੇ ਸਾਹਮਣੇ ਆਈ ਹੈ। ਯੂਨਾਈਟਿਡ ਨੇਸ਼ਨਸ ਦੇ ਮੁਖੀ ਐਂਟੋਨੀਓ ਗੁਟੇਰਸ ਨੇ ਕਿਹਾ ਹੈ ਕਿ ਦੁਨੀਆ ਦੇ ਮੁੱਦੇ ਇਕੱਲੇ ਇੱਕ ਸ਼ਕਤੀਸ਼ਾਲੀ ਦੇਸ਼ ਦੁਆਰਾ ਹੱਲ ਨਹੀਂ ਕੀਤੇ ਜਾ ਸਕਦੇ। ਟਰੰਪ ਦੀ ਨਵੀਂ ਰਾਜਨੀਤੀ ਅਤੇ ਸੰਯੁਕਤ ਰਾਸ਼ਟਰ ਦੇ ਭਵਿੱਖ ਬਾਰੇ ਡੂੰਘੇ ਵਿਚਾਰ ਵੀ ਸਾਹਮਣੇ ਆ ਰਹੇ ਨੇ। ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਐਂਟੋਨੀਓ ਗੁਟੇਰਸ ਨੇ ਇੱਕ ਮੀਡੀਆ ਬਰੀਫਿੰਗ ਵਿੱਚ ਕਿਹਾ ਕਿ ਅੱਜ ਦੀ ਦੁਨੀਆ ਦੀਆਂ ਮੁੱਖ ਸਮੱਸਿਆਵਾਂ ਜਿਵੇਂ ਕਿ ਯੁੱਧ, ਜਲਵਾਯੂ ਪਰਿਵਰਤਨ ਅਤੇ ਅਸਮਾਨਤਾ ਨੂੰ ਹੱਲ ਕਰਨ ਲਈ ਸਾਰੇ ਦੇਸ਼ਾਂ ਲਈ ਇਕੱਠੇ ਕੰਮ ਕਰਨਾ ਜ਼ਰੂਰੀ ਹੈ। ਉਹਨਾਂ ਨੇ ਸੰਯੁਕਤ ਰਾਸ਼ਟਰ ਦੇ ਮੈਂਬਰਸ ਨੂੰ ਭਰੋਸਾ ਦਿੱਤਾ ਕਿ ਸੰਗਠਨ ਮੁੱਖ ਮੁੱਦਿਆਂ ਤੇ ਸਹਿਯੋਗ ਕਰਨ ਲਈ ਤਿਆਰ ਹੈ। ਗੁਟੇਰਸ ਨੇ ਕਿਹਾ ਕਿ ਵਿਸ਼ਵਵਿਆਪੀ ਮੁੱਦਿਆਂ ਨੂੰ ਇਕੱਲੀ ਇੱਕ ਸ਼ਕਤੀ ਵੱਲੋਂ ਨਹੀਂ ਸਾਂਭਿਆ ਜਾ ਸਕਦਾ। ਉਹਨਾਂ ਸੰਕੇਤ ਦਿੱਤਾ ਕਿ ਕੁਝ ਸ਼ਕਤੀਸ਼ਾਲੀ ਦੇਸ਼ਾਂ ਦੀਆਂ ਨੀਤੀਆਂ ਅਤੇ ਸੰਯੁਕਤ ਰਾਸ਼ਟਰ ਪ੍ਰਣਾਲੀ ਤੋਂ ਦੂਰ ਜਾਣ ਵਾਲੇ ਕਦਮ ਦੁਨੀਆ ਦੀ ਸਹਿਯੋਗੀ ਸ਼ਕਤੀ ਨੂੰ ਘਟਾ ਰਹੇ ਹਨ। ਇਸ ਸਾਲ ਦੀ ਸ਼ੁਰੂਆਤ ਵਿੱਚ US ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਬੋਰਡ ਆਫ ਪੀਸ ਨਾਮਕ ਇੱਕ ਨਵੀਂ ਯੋਜਨਾ ਸ਼ੁਰੂ ਕੀਤੀ ਸੀ। ਰਿਪੋਰਟਾਂ ਦੇ ਅਨੁਸਾਰ ਇਹ ਮੁਹਿੰਮ ਅਰਬ ਖੇਤਰਾਂ ਵਿੱਚ ਹੋ ਰਹੇ ਯੁੱਧ ਵਿੱਚ ਸ਼ਾਂਤੀ ਲਿਆਉਣ ਦੇ ਯਤਨ ਦਾ ਹਿੱਸਾ ਹੈ, ਪਰ ਬਹੁਤ ਸਾਰੇ ਦੇਸ਼ ਇਸ ਯੋਜਨਾ ਨੂੰ ਖਾਸ ਸ਼ੱਕ ਨਾਲ ਦੇਖ ਰਹੇ ਹਨ। ਗੁਟੇਰਸ ਨੇ ਇਹ ਵੀ ਕਿਹਾ ਕਿ ਦੁਨੀਆ ਇੱਕ ਸ਼ਕਤੀ ਜਾਂ ਦੋ ਸ਼ਕਤੀਆਂ ਵਿਚਕਾਰ ਮੁਕਾਬਲੇ ਰਾਹੀਂ ਮੁੱਦਿਆਂ ਦਾ ਹੱਲ ਨਹੀਂ ਕਰੇਗੀ। ਇਹ ਜਿਹੀ ਦੋ ਪਾਰਟੀ ਪ੍ਰਣਾਲੀ ਦੁਨੀਆ ਨੂੰ ਵੰਡ ਕੇ ਸਥਿਤੀ ਨੂੰ ਹੋਰ ਗੁੰਝਲਦਾਰ ਬਣਾਉਂਦੀ ਹੈ। ਉਹਨਾਂ ਨੇ ਸੰਯੁਕਤ ਰਾਸ਼ਟਰ ਦੇ ਮੈਂਬਰ ਦੇਸ਼ਾਂ ਵਿਚਕਾਰ ਅੰਤਰਰਾਸ਼ਟਰੀ ਕਾਨੂੰਨ ਅਤੇ ਸਹਿਯੋਗ ਦੀ ਮਹੱਤਤਾ ਤੇ ਵੀ ਜ਼ੋਰ ਦਿੱਤਾ। ਗੁਟੇਰਸ ਨੇ ਚੇਤਾਵਨੀ ਦਿੱਤੀ ਕਿ ਅੰਤਰਰਾਸ਼ਟਰੀ ਕਾਨੂੰਨ, ਜਿਸ ਦਾ ਲੰਬੇ ਸਮੇਂ ਤੋਂ ਸਤਿਕਾਰ ਕੀਤਾ ਜਾ ਰਿਹਾ ਹੈ, ਅੱਜ ਖਤਰੇ ਵਿੱਚ ਹੈ ਅਤੇ ਸਹਿਯੋਗੀ ਸੰਸਥਾਵਾਂ ਨੂੰ ਵੱਖ-ਵੱਖ ਪਾਸਿਆਂ ਤੋਂ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਸਕੱਤਰ ਜਨਰਲ ਵਜੋਂ ਆਪਣੇ ਪਿਛਲੇ ਸਾਲ ਦੀ ਸ਼ੁਰੂਆਤ ਵਿੱਚ ਕਿਹਾ ਸੀ ਕਿ ਦੁਨੀਆ ਵਿੱਚ ਬਦਲਦੇ ਹਾਲਾਤ ਨੂੰ ਦੇਖਦੇ ਹੋਏ ਸਾਨੂੰ ਇੱਕ ਮਜ਼ਬੂਤ ਪ੍ਰਣਾਲੀ ਦੀ ਲੋੜ ਹੈ। ਗੁਟੇਰਸ ਨੇ ਸੰਯੁਕਤ ਰਾਸ਼ਟਰ ਦੀ ਮੁੱਖ ਭੂਮਿਕਾ ਨੂੰ ਵੀ ਸਵੀਕਾਰ ਕੀਤਾ ਅਤੇ ਕਿਹਾ ਕਿ ਸੰਯੁਕਤ ਰਾਸ਼ਟਰ ਅਜੇ ਵੀ ਬੁਨਿਆਦੀ ਅੰਤਰਰਾਸ਼ਟਰੀ ਕਾਨੂੰਨ ਦੇ ਆਧਾਰ ਤੇ ਸ਼ਾਂਤੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਉਨ੍ਹਾਂ ਇਹ ਵੀ ਕਿਹਾ ਕਿ ਸੰਗਠਨ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਵੇਂ ਕਿ ਸੰਯੁਕਤ ਰਾਜ ਅਮਰੀਕਾ ਦੁਆਰਾ ਸਹਿਯੋਗ ਲਈ ਪ੍ਰਦਾਨ ਕੀਤੇ ਗਏ ਫੰਡਾਂ ਵਿੱਚ ਕਮੀ। ਗੁਟੇਰਸ ਦੀਆਂ ਟਿੱਪਣੀਆਂ ਵਿਸ਼ਵਵਿਆਪੀ ਸਹਿਯੋਗ ਅਤੇ ਇਕੱਠੇ ਮੁਸ਼ਕਲਾਂ ਨੂੰ ਦੂਰ ਕਰਨ ਦੀ ਜ਼ਰੂਰਤ ਤੇ ਜ਼ੋਰ ਦਿੰਦੀਆਂ ਹਨ। ਕੋਈ ਵੀ ਸ਼ਕਤੀਸ਼ਾਲੀ ਦੇਸ਼ ਦੁਨੀਆ ਦੇ ਬਹੁਤ ਸਾਰੇ ਮੁੱਦਿਆਂ ਨੂੰ ਹੱਲ ਕਰਨ ਵਿੱਚ ਇਕੱਲਾ ਸਫਲ ਨਹੀਂ ਹੋ ਸਕਦਾ। ਇਹ ਆਉਣ ਵਾਲੇ ਸਮੇਂ ਵਿੱਚ ਦੇਖਣਾ ਹੋਵੇਗਾ ਕਿ ਸੰਯੁਕਤ ਰਾਸ਼ਟਰ ਦੇ ਦੇਸ਼ਾਂ ਵਿੱਚ ਸਹਿਯੋਗ ਕਿਵੇਂ ਵੱਧਦਾ ਹੈ ਅਤੇ ਵਿਸ਼ਵਵਿਆਪੀ ਸਥਿਤੀ ਵਿੱਚ ਕੀ ਬਦਲਾਅ ਆਉਂਦੇ ਹਨ। ਅੱਜ ਅੰਤਰਰਾਸ਼ਟਰੀ ਸਿਆਸਤ ਵਿੱਚ ਇੱਕ ਵੱਡਾ ਮੋੜ ਆ ਗਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਉਹ ਦੇਸ਼ ਜੋ ਕੂਬਾ ਨੂੰ ਤੇਲ ਸਪਲਾਈ ਕਰਦੇ ਨੇ, ਉਹਨਾਂ ਦੇਸ਼ਾਂ ਉੱਤੇ ਨਵੇਂ ਟੈਰਿਫ ਲਗਾਏ ਜਾਣਗੇ। ਇਸ ਨਾਲ ਕੂਬਾ ਉੱਤੇ ਦਬਾਅ ਵਧੇਗਾ ਅਤੇ ਖੇਤਰ ਵਿੱਚ ਸਿਆਸੀ ਤਣਾਅ ਤੇਜ਼ ਹੋ ਸਕਦਾ ਹੈ। ਵਾਸ਼ਿੰਗਟਨ ਤੋਂ ਅੱਜ ਖਬਰ ਆਈ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਐਗਜ਼ੈਕਟਿਵ ਆਰਡਰ ਤੇ ਦਸਤਖਤ ਕੀਤੇ ਹਨ, ਜਿਸ ਨਾਲ ਉਹ ਕੂਬਾ ਨੂੰ ਤੇਲ ਸਪਲਾਈ ਕਰਨ ਵਾਲੇ ਕਿਸੇ ਵੀ ਦੇਸ਼ ਤੇ ਟੈਰਿਫ ਲਾਉਣ ਦੀ ਤਿਆਰੀ ਕਰ ਰਹੇ ਹਨ। ਇਸ ਹੁਕਮ ਨਾਲ ਅਮਰੀਕਾ ਕਹਿੰਦਾ ਹੈ ਕਿ ਉਸ ਦੇ ਦੇਸ਼ ਦੀ ਸੁਰੱਖਿਆ ਅਤੇ ਵਿਦੇਸ਼ ਨੀਤੀ ਨੂੰ ਕੂਬਾ ਦੇ ਕਾਰਜਾਂ ਨਾਲ ਖਤਰਾ ਹੈ, ਇਸ ਲਈ ਇਹ ਕਦਮ ਲਿਆ ਜਾ ਰਿਹਾ ਹੈ। ਹਜੇ ਸਪਸ਼ਟ ਨਹੀਂ ਹੈ ਕਿ ਇਹ ਟੈਰਿਫ ਕਿਹੜੇ ਦੇਸ਼ਾਂ ਤੇ ਲਾਗੂ ਹੋਣਗੇ, ਪਰ ਇਹ ਕਦਮ ਉਹਨਾਂ ਦੇਸ਼ਾਂ ਨੂੰ ਨਿਸ਼ਾਨਾ ਬਣਾਉਂਦਾ ਹੈ ਜੋ ਸਿੱਧਾ ਜਾਂ ਫਿਰ ਇਨਡਾਇਰੈਕਟ ਤਰੀਕੇ ਨਾਲ ਕੂਬਾ ਨੂੰ ਤੇਲ ਦਿੰਦੇ ਹਨ। ਇਸ ਨਵੇਂ ਹੁਕਮ ਨੂੰ ਅਮਰੀਕੀ ਸਰਕਾਰ ਨੇ ਇੱਕ ਕੌਮੀ ਐਮਰਜੈਂਸੀ ਦੇ ਤੌਰ ਤੇ ਘੋਸ਼ਿਤ ਕੀਤਾ ਹੈ, ਜਿਸ ਨਾਲ ਦੇਸ਼ ਦੀ ਸੁਰੱਖਿਆ ਦੇ ਨਾਮ ਤੇ ਅਮਲ ਵਿੱਚ ਲਿਆਇਆ ਜਾ ਸਕਦਾ ਹੈ। ਇਹਨਾਂ ਕਦਮਾਂ ਨੂੰ ਅਮਰੀਕੀ ਪ੍ਰਧਾਨ ਕਹਿੰਦਾ ਹੈ ਕਿ ਕੂਬਾ ਅਸਾਧਾਰਨ ਅਤੇ ਵਿਸ਼ੇਸ਼ ਖਤਰਾ ਹੈ ਅਤੇ ਉਹ ਕਈ ਦੇਸ਼ਾਂ ਤੇ ਗਰੁੱਪਸ ਨਾਲ ਸੰਬੰਧਿਤ ਹੈ ਜੋ ਵਾਸ਼ਿੰਗਟਨ ਦੇ ਵਿਰੋਧੀ ਹਨ। ਪਿਛਲੇ ਕੁਝ ਸਮੇਂ 'ਚ ਟਰੰਪ ਨੇ ਕਿਹਾ ਸੀ ਵੀ ਵੈਨੇਜ਼ੁਏਲਾ ਨੇ ਹੁਣ ਕੂਬਾ ਨੂੰ ਤੇਲ ਜਾਂ ਪੈਸਾ ਨਹੀਂ ਭੇਜਿਆ ਹੈ, ਜਿਸ ਨਾਲ ਕੂਬਾ ਦੀ ਵਿੱਤੀ ਅਤੇ ਊਰਜਾ ਸਥਿਤੀ ਹੋਰ ਖਰਾਬ ਹੋ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕੂਬਾ ਜਲਦੀ ਨਾਕਾਮ ਹੋ ਜਾਵੇਗਾ। ਮੈਕਸੀਕੋ ਕਾਫੀ ਸਮੇਂ ਤੋਂ ਕੂਬਾ ਨੂੰ ਤੇਲ ਭੇਜ ਰਹੀ ਸੀ, ਪਰ ਹਾਲ ਵਿੱਚ ਉਸਨੇ ਕਈ ਡਿਲੀਵਰੀਜ਼ ਨੂੰ ਰੋਕਿਆ ਹੈ ਜਦੋਂ ਅਮਰੀਕੀ ਦਬਾਅ ਵਧਿਆ। ਮੈਕਸੀਕੋ ਨੇ ਕਿਹਾ ਕਿ ਇਹ ਫੈਸਲਾ ਸਵ ਸਰਕਾਰ ਦਾ ਹੈ ਅਤੇ ਉਹ ਹੁਣ ਵੀ ਕੂਬਾ ਨਾਲ ਸਹਿਯੋਗ ਜਾਰੀ ਰੱਖਣਾ ਚਾਹੁੰਦਾ ਹੈ। ਕੂਬਾ ਸਰਕਾਰ ਨੇ ਅਮਰੀਕਾ ਦੀ ਇਸ ਕਦਮ ਦੀ ਕੜੀ ਨਿੰਦਾ ਕੀਤੀ ਹੈ। ਹਵਾਨਾ ਨੇ ਆਖਿਆ ਹੈ ਕਿ ਇਹ ਧਮਕੀ ਕਾਲੀ ਚਾਲ ਹੈ ਅਤੇ ਦਬਾਅ ਹੈ ਜੋ ਕੂਬਾ ਦੀ ਆਜ਼ਾਦੀ ਅਤੇ ਅਧਿਕਾਰਾਂ ਤੇ ਹਮਲਾ ਹੈ। ਕੂਬਾ ਦੇ ਅਧਿਕਾਰੀਆਂ ਨੇ ਕਿਹਾ ਕਿ ਅਮਰੀਕਾ ਨੇ ਇਤਿਹਾਸਿਕ ਤੌਰ ਤੇ ਭਾਰੀ ਨਿਰਯਾਤ ਨੀਤੀਆਂ ਨਾਲ ਪਹਿਲਾਂ ਹੀ ਕੂਬਾ ਤੇ ਲੰਬਾ ਬੋਝ ਬਣਾਇਆ ਹੋਇਆ ਹੈ। ਅਮਲ ਵਿੱਚ ਆਉਣ ਤੇ ਇਹ ਟੈਰਿਫ ਸੰਭਾਵਿਤ ਕੂਬਾ ਦੇ ਨਾਲ ਕਾਰੋਬਾਰ ਕਰਨ ਵਾਲੇ ਵਪਾਰ ਅਤੇ ਆਰਥਿਕ ਰਿਸ਼ਤਿਆਂ ਤੇ ਵੱਡਾ ਪ੍ਰਭਾਵ ਪਾ ਸਕਦੇ ਹਨ ਅਤੇ ਖੇਤਰਾਂ ਦੇ ਹੋਰ ਦੇਸ਼ਾਂ ਨੂੰ ਵੀ ਚੁਣੌਤੀ 'ਚ ਪਾ ਸਕਦੇ ਹਨ। ਇਹ ਟੈਰਿਫ ਧਮਕੀ ਨੇ ਕੂਬਾ ਤੇ ਅਮਰੀਕਾ ਵਿੱਚ ਦੇ ਤਣਾਅ ਨੂੰ ਹੋਰ ਤੇਜ਼ ਕਰ ਦਿੱਤਾ ਹੈ। ਸਿਆਸੀ ਅਤੇ ਆਰਥਿਕ ਪ੍ਰਭਾਵਾਂ ਦੇ ਨਾਲ ਖੇਤਰਾਂ ਦੇ ਹੋਰ ਦੇਸ਼ਾਂ ਨੂੰ ਵੀ ਇਸ ਦੀ ਲੰਬੀ ਛਾਇਆ ਦੇਖਣੀ ਪੈ ਸਕਦੀ ਹੈ। ਅੱਗੇ ਦੇ ਦਿਨਾਂ 'ਚ ਦੇਖਣਾ ਰਹੇਗਾ ਕਿ ਇਹ ਕਦਮ ਕਿਵੇਂ ਅਤੇ ਕਿਹੜੇ ਦੇਸ਼ਾਂ ਤੇ ਲਾਗੂ ਹੁੰਦੇ ਹਨ ਅਤੇ ਇਸ ਨਾਲ ਕੂਬਾ ਦੀ ਅਰਥਵਿਵਸਥਾ ਤੇ ਸੁਰੱਖਿਆ ਸਥਿਤੀ ਤੇ ਕੀ ਪ੍ਰਭਾਵ ਪੈਂਦਾ ਹੈ।
ਯੂਕਰੇਨ ਰਸ਼ੀਆ ਯੁੱਧ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਰਹੀਆਂ ਨੇ। ਇਸ ਦੌਰਾਨ ਰਸ਼ੀਆ ਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਨੂੰ ਸ਼ਾਂਤੀ ਗੱਲਬਾਤ ਲਈ ਮਾਸਕੋ ਆਉਣ ਦਾ ਸੱਦਾ ਦਿੱਤਾ ਹੈ।
ਕ੍ਰੈਮਲਿਨ ਨੇ ਅਫਵਾਹਾਂ 'ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਕਿ ਮਾਸਕੋ ਅਤੇ ਕਿਆਈਵ ਇੱਕ ਦੂਜੇ ਦੇ ਊਰਜਾ ਬੁਨਿਆਦੀ ਢਾਂਚੇ 'ਤੇ ਹਮਲਾ ਰੋਕਣ ਲਈ ਸਹਿਮਤ ਹੋਏ ਹਨ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਰਸ਼ੀਆ ਨੇ ਜ਼ੇਲੈਂਸਕੀ ਨੂੰ ਮਾਸਕੋ ਸੱਦਾ ਦਿੱਤਾ ਹੈ। ਪਿਛਲੇ ਸਾਲ ਵੀ ਇਸ ਤਰ੍ਹਾਂ ਦਾ ਸੱਦਾ ਦਿੱਤਾ ਗਿਆ ਸੀ, ਪਰ ਜ਼ੇਲੈਂਸਕੀ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਉਹ ਉਸ ਦੇਸ਼ ਦੀ ਰਾਜਧਾਨੀ ਨਹੀਂ ਜਾ ਸਕਦੇ ਜੋ ਹਰ ਰੋਜ਼ ਉਹਨਾਂ ਦੇ ਦੇਸ਼ 'ਤੇ ਮਿਸਾਈਲ ਹਮਲੇ ਕਰ ਰਹੇ ਹੈ। ਉਸ ਸਮੇਂ ਉਹਨਾਂ ਨੇ ਰੂਸੀ ਰਾਸ਼ਟਰਪਤੀ ਨੂੰ ਕਿਆਈਵ ਆਉਣ ਲਈ ਵੀ ਕਿਹਾ ਸੀ। ਇਹ ਸੱਦਾ ਯੂਕਰੇਨੀਅਨ ਅਤੇ ਰੂਸੀ ਅਧਿਕਾਰੀਆਂ ਦੇ ਨਾਲ-ਨਾਲ ਅਮਰੀਕੀ ਪ੍ਰਤੀਨਿਧੀਆਂ ਦੀ ਅਬੂ ਧਾਬੀ ਵਿੱਚ ਪਹਿਲੀ ਤਿਕੋਣੀ ਗੱਲਬਾਤ ਕਰਨ ਤੋਂ ਕੁਝ ਦਿਨ ਬਾਅਦ ਆਇਆ ਹੈ। ਇਨ੍ਹਾਂ ਮੀਟਿੰਗਸ ਨੇ ਸ਼ਾਂਤੀ ਸਮਝੌਤੇ ਨੂੰ ਕੁਝ ਨਵੀਂ ਗਤੀ ਦਿੱਤੀ ਹੈ, ਪਰ ਮੁੱਖ ਮੁੱਦੇ ਅਜੇ ਵੀ ਬਣੇ ਹੋਏ ਹਨ। ਸਭ ਤੋਂ ਵੱਡੇ ਵਿਵਾਦ ਜ਼ਮੀਨੀ ਅਧਿਕਾਰਾਂ, ਯੁੱਧ ਤੋਂ ਬਾਅਦ ਦੇ ਯੂਕਰੇਨ ਵਿੱਚ ਅੰਤਰਰਾਸ਼ਟਰੀ ਨਿਗਰਾਨੀ ਦੀ ਮੌਜੂਦਗੀ ਅਤੇ ਰੂਸੀ ਨਿਯੰਤਰਣ ਅਧੀਨ ਜ਼ੈਪੋਰਿਜ਼ੀਆ ਪਰਮਾਣੂ ਪਾਵਰ ਪਲਾਂਟ ਦੇ ਭਵਿੱਖ ਨੂੰ ਲੈ ਕੇ ਹਨ। ਰਸ਼ੀਆ ਚਾਹੁੰਦਾ ਹੈ ਕਿ ਯੂਕਰੇਨੀ ਫੌਜਾਂ ਦੋਨੇਟਸਕ ਖੇਤਰ ਦੇ ਉਸ ਹਿੱਸੇ ਤੋਂ ਪਿੱਛੇ ਹਟ ਜਾਣ ਜੋ ਰੂਸੀ ਨਿਯੰਤਰਣ ਅਧੀਨ ਨਹੀਂ ਹੈ। ਕਿਆਈਵ ਕਹਿੰਦਾ ਹੈ ਕਿ ਉਹ ਯੁੱਧ ਵਿੱਚ ਜਿੱਤੇ ਨਾ ਗਏ ਖੇਤਰਾਂ ਨੂੰ ਮਾਸਕੋ ਨੂੰ ਨਹੀਂ ਸੌਂਪੇਗਾ। ਰੂਸੀ ਵਿਦੇਸ਼ ਮੰਤਰੀ ਸਰਗੇਈ ਲੈਵਰੋਵ ਨੇ ਯੂਕਰੇਨ ਲਈ ਅਮਰੀਕਾ ਵੱਲੋਂ ਕਿਸੇ ਵੀ ਸੁਰੱਖਿਆ ਭਰੋਸੇ ਤੇ ਸਵਾਲ ਉਠਾਏ ਹਨ। ਇਸ ਦੌਰਾਨ ਅਬੂ ਧਾਬੀ ਵਿੱਚ ਐਤਵਾਰ ਨੂੰ ਗੱਲਬਾਤ ਦਾ ਇੱਕ ਨਵਾਂ ਦੌਰ ਤੈਅ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਵਿੱਚ ਬਹੁਤ ਚੰਗੀਆਂ ਚੀਜ਼ਾਂ ਹੋ ਰਹੀਆਂ ਹਨ। ਨਜ਼ਰਾਂ ਹੁਣ ਆਉਣ ਵਾਲੀ ਮੀਟਿੰਗਸ ਤੇ ਟਿਕੀਆਂ ਹੋਈਆਂ ਹਨ।
ਅਮਰੀਕਾ ਦੇ ਰਾਜਨੀਤਿਕ ਅਤੇ ਕਾਨੂੰਨੀ ਖੇਤਰ ਵਿੱਚ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਅਮਰੀਕੀ ਟੈਕਸ ਏਜੰਸੀ IRS ਵਿਰੁੱਧ 10 ਮਿਲੀਅਨ ਡਾਲਰ ਦਾ ਮੁਕੱਦਮਾ ਦਰਜ ਕੀਤਾ ਹੈ। ਟਰੰਪ ਦਾ ਦੋਸ਼ ਹੈ ਕਿ ਉਹਨਾਂ ਦੇ ਗੁਪਤ ਟੈਕਸ ਰਿਕਾਰਡ ਗੈਰ ਕਾਨੂੰਨੀ ਤੌਰ ਤੇ ਮੀਡੀਆ ਨੂੰ ਲੀਕ ਕੀਤੇ ਗਏ ਸਨ।
ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਦਰਜਾਏ ਗਏ ਇਸ ਮੁਕੱਦਮੇ ਵਿੱਚ IRS ਵਿਰੁੱਧ ਗੰਭੀਰ ਦੋਸ਼ ਲਗਾਏ ਗਏ ਹਨ। ਟਰੰਪ ਦਾ ਕਹਿਣਾ ਹੈ ਕਿ ਉਹਨਾਂ ਦੇ ਅਤੇ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਗੁਪਤ ਟੈਕਸ ਜਾਣਕਾਰੀ ਜਾਣਬੁੱਝ ਕੇ ਮੀਡੀਆ ਨੂੰ ਦਿੱਤੀ ਗਈ ਸੀ। ਉਹ ਇਸ ਨੂੰ ਕਾਨੂੰਨ ਦੀ ਸਿੱਧੀ ਉਲੰਘਣਾ ਕਹਿ ਰਹੇ ਹਨ। ਟਰੰਪ ਦੀ ਕਾਨੂੰਨੀ ਟੀਮ ਦੇ ਬੁਲਾਰੇ ਦੇ ਅਨੁਸਾਰ ਇਹ ਕੰਮ ਇੱਕ ਰਾਜਨੀਤਿਕ ਤੌਰ ਤੇ ਪ੍ਰੇਰਿਤ ਬੇਕਾਬੂ ਕਰਮਚਾਰੀ ਦੁਆਰਾ ਕੀਤਾ ਗਿਆ ਹੈ। ਮਾਮਲੇ ਦੇ ਕੇਂਦਰ ਵਿੱਚ IRS ਦੇ ਚਾਰਲਸ ਲਿਟਲ ਜੌਨ ਹੈ। ਲਿਟਲ ਜੌਨ ਨੇ ਅਕਤੂਬਰ 2023 ਵਿੱਚ ਟੈਕਸ ਰਿਕਾਰਡ ਚੋਰੀ ਕਰਨ ਅਤੇ ਬਿਨਾਂ ਅਧਿਕਾਰ ਦੇ ਮੀਡੀਆ ਨੂੰ ਲੀਕ ਕਰਨ ਦਾ ਦੋਸ਼ ਮੰਨਿਆ। ਲਿਟਲ ਜੌਨ ਨੇ ਟਰੰਪ ਦੀ ਕਾਨੂੰਨੀ ਟੀਮ ਦੇ ਬੁਲਾਰੇ ਦੇ ਅਨੁਸਾਰ ਇਹ ਕੰਮ ਇੱਕ ਰਾਜਨੀਤਿਕ ਤੌਰ ਤੇ ਪ੍ਰੇਰਿਤ ਬੇਕਾਬੂ ਕਰਮਚਾਰੀ ਦੁਆਰਾ ਕੀਤਾ ਗਿਆ ਹੈ।
ਮਾਮਲੇ ਦੇ ਕੇਂਦਰ ਵਿੱਚ IRS ਦੇ ਚਾਰਲਸ ਲਿਟਲ ਜੌਨ ਹੈ। ਲਿਟਲ ਜੌਨ ਨੇ ਅਕਤੂਬਰ 2023 ਵਿੱਚ ਟੈਕਸ ਰਿਕਾਰਡ ਚੋਰੀ ਕਰਨ ਅਤੇ ਬਿਨਾਂ ਅਧਿਕਾਰ ਦੇ ਮੀਡੀਆ ਨੂੰ ਲੀਕ ਕਰਨ ਦਾ ਦੋਸ਼ ਮੰਨਿਆ। ਲਿਟਲ ਜੌਨ ਨੇ ਟਰੰਪ ਦੇ ਟੈਕਸ ਰਿਕਾਰਡ ਨਿਊਯਾਰਕ ਟਾਈਮਜ਼ ਨੂੰ ਦੇਣ ਅਤੇ ਹੋਰ ਅਮੀਰ ਲੋਕਾਂ ਦੀ ਗੁਪਤ ਟੈਕਸ ਜਾਣਕਾਰੀ ਪ੍ਰੋਪਬਲਿਕਾ ਨੂੰ ਲੀਕ ਕਰਨ ਦੀ ਗੱਲ ਸਵੀਕਾਰ ਕੀਤੀ। ਉਹ ਇਸ ਸਮੇਂ 5 ਸਾਲ ਦੀ ਕੈਦ ਦੀ ਸਜ਼ਾ ਕੱਟ ਰਹੇ ਹਨ। ਮੁਕੱਦਮੇ ਦੇ ਅਨੁਸਾਰ 2024 ਦੀ ਸੁਣਵਾਈ ਦੌਰਾਨ ਲਿਟਲ ਜੌਨ ਨੇ ਕਿਹਾ ਕਿ ਲੀਕ ਹੋਏ ਦਸਤਾਵੇਜ਼ ਵਿੱਚ ਟਰੰਪ ਦੇ ਸਾਰੇ ਵਿਵਹਾਰਿਕ ਹਿੱਤਾਂ ਬਾਰੇ ਪੂਰੀ ਜਾਣਕਾਰੀ ਸੀ। ਉਸਨੇ ਬਾਅਦ ਵਿੱਚ ਆਪਣੇ ਸੰਵਿਧਾਨਿਕ ਅਧਿਕਾਰਾਂ ਦਾ ਹਵਾਲਾ ਦਿੰਦੇ ਹੋਏ ਕਾਂਗਰਸ ਦੇ ਸਾਹਮਣੇ ਗਵਾਹੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਜੂਨ 2025 ਵਿੱਚ ਨਿਆਂਪਾਲਿਕਾ ਕਮੇਟੀ ਦੁਆਰਾ ਜਾਰੀ ਕੀਤੀ ਇੱਕ ਬਿਆਨ ਵਿੱਚ ਕਿਹਾ ਗਿਆ ਸੀ ਕਿ ਲੀਕ ਆਪਣੀ ਕਿਸਮ ਦਾ ਇੱਕ ਬੇਮਿਸਾਲ ਮਾਮਲਾ ਸੀ, ਜਿਸ ਦਾ ਦੂਰਗਾਮੀ ਪ੍ਰਭਾਵ ਸੀ। ਟਰੰਪ ਦਾ ਦਾਅਵਾ ਹੈ ਕਿ ਇਸ ਨੇ ਨਾ ਸਿਰਫ ਉਸ ਨੂੰ ਸਗੋਂ ਟੈਕਸ ਪ੍ਰਣਾਲੀ ਤੇ ਨਿਰਭਰ ਲੱਖਾਂ ਲੋਕਾਂ ਨੂੰ ਵੀ ਨੁਕਸਾਨ ਪਹੁੰਚਾਇਆ ਹੈ। ਇਹ ਮਾਮਲਾ ਅਮਰੀਕਾ ਵਿੱਚ ਸਰਕਾਰੀ ਏਜੰਸੀਜ਼ ਦੀ ਜ਼ਿੰਮੇਵਾਰੀ, ਨਿਜਤਾ ਦੇ ਅਧਿਕਾਰਾਂ ਅਤੇ ਰਾਜਨੀਤਿਕ ਸਥਿਰਤਾ ਬਾਰੇ ਵੀ ਸਵਾਲ ਉਠਾਉਂਦਾ ਹੈ। ਜੇਕਰ ਅਦਾਲਤ ਵਿੱਚ ਇਹ ਸਾਬਿਤ ਹੋ ਜਾਂਦਾ ਹੈ ਕਿ ਏਜੰਸੀ ਲਾਪਰਵਾਹ ਸੀ, ਤਾਂ IRS ਦੇ ਕੰਮ ਕਰਨ ਦੇ ਤਰੀਕੇ ਵਿੱਚ ਵੱਡੇ ਬਦਲਾਅ ਆ ਸਕਦੇ ਹਨ। ਇਹ ਕਾਨੂੰਨੀ ਲੜਾਈ ਇਸ ਵੇਲੇ ਆਪਣੇ ਸ਼ੁਰੂਆਤੀ ਪੜਾਅ ਤੇ ਹੈ। ਅਦਾਲਤੀ ਕਾਰਵਾਈ ਇਹ ਨਿਰਧਾਰਿਤ ਕਰੇਗੀ ਕਿ ਕੌਣ ਜ਼ਿੰਮੇਦਾਰ ਹੈ ਅਤੇ ਨੁਕਸਾਨ ਦੀ ਭਰਪਾਈ ਕਿਵੇਂ ਕੀਤੀ ਜਾਵੇਗੀ। ਆਉਂਦੇ ਦਿਨਾਂ ਵਿੱਚ ਇਹ ਮਾਮਲਾ ਅਮਰੀਕੀ ਰਾਜਨੀਤੀ, ਕਾਨੂੰਨ ਅਤੇ ਮੀਡੀਆ ਦੀ ਭੂਮਿਕਾ ਬਾਰੇ ਇੱਕ ਵੱਡਾ ਚਰਚਾ ਛੇੜ ਸਕਦਾ ਹੈ।
ਅੰਤਰਰਾਸ਼ਟਰੀ ਸਿਆਸਤ ਵਿੱਚ ਇੱਕ ਨਵੀਂ ਘਟਨਾ ਸਾਹਮਣੇ ਆਈ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਯੂਕੇ ਨੂੰ ਚੇਤਾਵਨੀ ਦਿੱਤੀ ਹੈ ਕਿ ਚਾਈਨਾ ਨਾਲ ਬਿਜ਼ਨਸ ਕਰਨਾ ਬਹੁਤ ਖਤਰਨਾਕ ਹੋ ਸਕਦਾ ਹੈ। ਇਹ ਕਮੈਂਟਸ ਯੂਕੇ ਪ੍ਰਾਈਮ ਮਿਨਿਸਟਰ ਸਟਾਰਮਰ ਦੇ ਬੇਜਿੰਗ ਦੌਰੇ ਜ਼ੀ ਜਿਨਪਿੰਗ ਨਾਲ ਮੁਲਾਕਾਤ ਤੋਂ ਬਾਅਦ ਆਏ ਨੇ। ਆਓ ਜਾਣਦੇ ਹਾਂ ਕਿ ਇਸ ਦੀ ਪੂਰੀ ਕਹਾਣੀ ਅਤੇ ਇਸ ਦਾ ਜੀਓਪੋਲਿਟਿਕਸ ਤੇ ਕੀ ਅਸਰ ਹੋ ਸਕਦਾ ਹੈ।
ਯੂਕੇ ਦੇ ਪ੍ਰਾਈਮ ਮਿਨਿਸਟਰ ਸਟਾਰਮਰ ਨੇ ਇਸ ਮਹੀਨੇ ਚਾਈਨਾ ਦਾ ਦੌਰਾ ਕਰਕੇ ਜ਼ੀ ਜਿਨਪਿੰਗ ਨਾਲ ਮੁਲਾਕਾਤ ਕੀਤੀ, ਜਿੱਥੇ ਦੋਨੋਂ ਨੇਤਾ ਨੇ ਵੈਸਟਰਨ ਔਰ ਯੂਕੇ ਚਾਈਨਾ ਰਿਸ਼ਤੇ ਵਿੱਚ ਥਾਂ ਲਾਉਣ ਦੀ ਕੋਸ਼ਿਸ਼ ਕੀਤੀ। ਇਹ ਸਟਾਰਮਰ ਦਾ 8 ਸਾਲਾਂ ਵਿੱਚ ਪਹਿਲਾ ਚਾਈਨਾ ਦਾ ਦੌਰਾ ਹੈ ਅਤੇ ਇਸ ਮਹੀਨੇ 4 US allied leaders China ਜਾ ਚੁੱਕੇ ਨੇ, ਜੋ ਬੇਜਿੰਗ ਦੀ ਵੈਸਟਰਨ ਮੁਲਕਾਂ ਨਾਲ ਦੁਬਾਰਾ ਸੰਬੰਧ ਬਣਾਉਣ ਦੀ ਕੋਸ਼ਿਸ਼ ਦਿਖਾਉਂਦਾ ਹੈ। ਟਰੰਪ ਨੇ ਸਟਾਰਮਰ ਦੇ ਬੇਜਿੰਗ ਦੌਰਾਨ ਕਮੈਂਟਸ ਕਰਦੇ ਹੋਏ ਕਿਹਾ, ਇਹ ਉਹਨਾਂ ਲਈ ਬਹੁਤ ਖਤਰਨਾਕ ਹੈ ਅਤੇ ਕੈਨੇਡਾ ਲਈ ਹੋਰ ਵੀ ਜ਼ਿਆਦਾ ਖਤਰਨਾਕ ਹੋਵੇਗਾ ਜੇ ਉਹ ਚਾਈਨਾ ਨਾਲ ਬਿਜ਼ਨਸ ਕਰੇਗਾ। ਟਰੰਪ ਨੇ ਕਿਹਾ ਕਿ ਚਾਈਨਾ ਵੈਸਟਰਨ ਅਰਥਵਿਵਸਥਾ ਦਾ ਸੋਲਿਊਸ਼ਨ ਨਹੀਂ ਹੈ, ਹਾਲਾਂਕਿ ਉਹ ਪਰਸਨਲੀ ਜ਼ੀ ਜਿਨਪਿੰਗ ਨਾਲ ਦੋਸਤੀ ਰੱਖਦਾ ਹੈ। ਉਹਨਾਂ ਨੇ ਮਜ਼ਾਕ ਵਿੱਚ ਕਿਹਾ ਕਿ ਹੋ ਸਕਦਾ ਹੈ ਕਿ ਬੇਜਿੰਗ ਕੈਨੇਡਾ ਨੂੰ ਆਈਸ ਹਾਕੀ ਖੇਡਣ ਤੋਂ ਮਨਾ ਕਰ ਦੇਵੇ।
ਚਾਈਨਾ ਦੇ ਮੁਖੀਆ ਜ਼ੀ ਜਿਨਪਿੰਗ ਨੇ ਸਟਾਰਮਰ ਨੂੰ ਕਿਹਾ ਕਿ ਚਾਈਨਾ ਅਤੇ ਯੂਕੇ ਨੂੰ ਡਾਇਲਾਗ ਅਤੇ ਕੋਆਪਰੇਸ਼ਨ ਵਧਾਉਣਾ ਚਾਹੀਦਾ ਹੈ ਤਾਂ ਜੋ ਦੁਨੀਆ ਵਿੱਚ ਸ਼ਾਂਤੀ ਅਤੇ ਸਥਿਰਤਾ ਬਣੀ ਰਹੇ। ਜ਼ੀ ਜਿਨਪਿੰਗ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਜੇ ਬੜੇ ਦੇਸ਼ ਅੰਤਰਰਾਸ਼ਟਰੀ ਕਾਨੂੰਨ ਦੇ ਸਨਮਾਨ ਨਹੀਂ ਕਰਨਗੇ ਤਾਂ ਦੁਨੀਆ ਜੰਗਲ ਵਿੱਚ ਤਬਦੀਲ ਹੋ ਸਕਦੀ ਹੈ। ਸਟਾਰਮਰ ਨੇ ਮੁਲਕ ਦੇ ਇੰਟਰਸਟ ਲਈ ਹੋਰ ਮੁੱਦੇ ਵੀ ਉਠਾਏ, ਜੈਸੇ ਕਿ ਕਲਾਈਮੇਟ ਚੇਂਜ, ਮਾਈਗ੍ਰੇਸ਼ਨ ਅਤੇ ਹਿਊਮਨ ਰਾਈਟਸ। ਦੋਨੋਂ ਲੀਡਰਸ ਨੇ ਵਿਸਕੀ ਟੈਰਿਫਸ, ਬ੍ਰਿਟਿਸ਼ ਸਿਟੀਜ਼ਨਸ ਲਈ ਫ੍ਰੀ ਵੀਜ਼ਾ ਟਰੈਵਲ ਅਤੇ ਚਾਈਨਾ 'ਚ ਬਣਾਏ ਗਏ ਛੋਟੇ ਬੋਟ ਇੰਜਨਸ ਨੂੰ ਰੋਕਣਾ, ਜਿਨ੍ਹਾਂ ਨੂੰ ਇਲੀਗਲ ਸਮਗਲਿੰਗ ਲਈ ਯੂਜ਼ ਕੀਤਾ ਜਾਂਦਾ ਹੈ, ਇਸ ਤੇ ਵੀ ਚਰਚਾ ਕੀਤੀ। ਸਟਾਰਮਰ ਨੇ ਈਰਾਨ ਦੇ ਨਿਊਕਲੀਅਰ ਪ੍ਰੋਗਰਾਮ ਤੇ ਵੀ ਆਪਣੀ ਚਿੰਤਾ ਦਿਖਾਈ। ਇਸ ਮੁਲਾਕਾਤ ਦਾ ਗਲੋਬਲ ਜੀਓਪੋਲਿਟਿਕਸ ਤੇ ਵੀ ਅਸਰ ਹੈ। ਯੂਕੇ ਆਪਣੇ ਟ੍ਰੇਡ ਅਲਾਈਨਮੈਂਟ ਤੇ ਯੂਐਸ ਨਾਲ ਸਾਂਝ, ਆਰਟਿਕ ਡਿਫੈਂਸ ਤੇ ਚੈਗੋਸ ਆਈਲੈਂਡਸ ਪ੍ਰਭੂਸੱਤਾ ਦੀ ਗੱਲਬਾਤ ਨੂੰ ਮੈਨੇਜ ਕਰ ਰਹੀ ਹੈ। ਚਾਈਨਾ ਵੀ ਵੈਸਟਰਨ ਪਾਰਟਨਰਸ ਨਾਲ ਦੁਬਾਰਾ ਸੰਬੰਧ ਬਣਾਉਣ ਦੀ ਕੋਸ਼ਿਸ਼ ਵਿੱਚ ਹੈ ਅਤੇ ਇਸ ਕੋਸ਼ਿਸ਼ ਦਾ ਹਿੱਸਾ ਸਟਾਰਮਰ ਦਾ ਦੌਰਾ ਹੈ। ਨਵੰਬਰ ਵਿੱਚ ਯੂਐਸ ਅਤੇ ਚਾਈਨਾ ਨੇ ਕੁਝ ਟੈਰਿਫਸ ਅਤੇ ਐਕਸਪੋਰਟਸ ਕੰਟਰੋਲ ਨੂੰ ਈਜ਼ ਕਰਨ ਦੀ ਡੀਲ ਕੀਤੀ ਸੀ, ਜਿਸ ਨਾਲ ਯੂਐਸ ਐਗਰੀਕਲਚਰਲ ਐਕਸਪੋਰਟਸ ਵਧ ਰਹੇ ਨੇ ਅਤੇ ਫੈਂਟਨਿਲ ਪ੍ਰੀਕਰਸਰ ਫਲੋ ਨੂੰ ਕੰਟਰੋਲ ਮਿਲਿਆ। ਨਾਲ ਹੀ ਅਮਰੀਕਨ ਸੈਮੀਕੰਡਕਟਰ ਅਤੇ ਸ਼ਿਪਿੰਗ ਕੰਪਨੀਆਂ ਤੇ ਪ੍ਰੈਸ਼ਰ ਘੱਟ ਹੋਇਆ। ਹੁਣ ਇਹ ਮੁਲਾਕਾਤ ਅਤੇ ਟਰੰਪ ਦੇ ਬਿਆਨ ਚਾਈਨਾ ਯੂਕੇ ਦੇ ਰਿਸ਼ਤੇ ਤੇ, ਗਲੋਬਲ ਇਕਨੋਮੀ ਤੇ ਅਤੇ ਜੀਓਪੋਲਿਟਿਕਸ ਤੇ ਅਸਰ ਕਰ ਸਕਦੇ ਨੇ। ਦੁਨੀਆ ਦੇ ਵੱਡੇ ਦੇਸ਼ ਇੱਕ ਦੂਜੇ ਨਾਲ ਬੋਲਚਾਲ ਅਤੇ ਸਾਂਝ ਵਧਾ ਕੇ ਸ਼ਾਂਤੀ ਅਤੇ ਸਥਿਰਤਾ ਬਣਾਏ ਰੱਖ ਸਕਦੇ ਨੇ। ਆਉਣ ਵਾਲੇ ਦਿਨਾਂ ਵਿੱਚ ਦੇਖਣਾ ਦਿਲਚਸਪ ਹੋਵੇਗਾ ਕਿ ਯੂਕੇ, ਚਾਈਨਾ ਅਤੇ ਯੂਐਸ ਦੇ ਰਿਸ਼ਤੇ ਕੀ ਰੁਖ ਲੈਂਦੇ ਨੇ ਅਤੇ ਇਸ ਦਾ ਅੰਤਰਰਾਸ਼ਟਰੀ ਟ੍ਰੇਡ ਤੇ ਸਿਕਿਉਰਿਟੀ ਤੇ ਕਿੰਨਾ ਫਰਕ ਪੈਂਦਾ ਹੈ।
ਅਮਰੀਕਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਫੇਰ ਮੁੜ ਹਾਜ਼ਰ ਹੋਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।